ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ।
ਇਹ
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ, ਤੁਹਾਡੇ ਜਿਹੜਾ ਨਗ ਪਸੰਦ ਆਵੇ ਤੁਸੀਂ ਆਪਦੀ ਤਸੱਲੀ ਨਾਲ ਖਰੀਦ ਸਕਦੇ ਹੋ ਜੀ। ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਆਪੇ ਖਰੀਦ ਸਕਦੇ ਹੋ ਜੀ। ਅੱਜ ਕਾਕੇ ਬਰਾੜ ਕੋਲ ਤਿੰਨ ਵੈੜਾਂ ਸੇਲ ਆ। ਇੱਕ ਜਰਸੀ ਬਹੁਤ ਚੰਗੀ ਪੰਜਾਬ ਵਾਲੀ, ਸੋਹਣੀ ਥਣ ਬਣਦੀ ਆ, ਇਹ ਵੀ ਸੂਣ ਵਾਲੀ ਹੈਗੀ। ਦੋ ਵੈੜਾਂ ਆਹ ਵਾ, ਇਹ ਵੀ ਜਰਸੀ ਪੈਂਦੀ ਆ, ਕ੍ਰੋਸ ਅੰਗ ਆ, ਇਹ ਸੂਈ ਸਵਾਈ ਆ। ਤੇ ਆ ਇੱਕ ਆਹ ਕਾਲੀ ਵੈੜ ਕ੍ਰੋਸ ਅੰਗ, ਇਹ ਵੀ ਗੱਭਣ ਆ ਗਈ। ਤਿੰਨਾਂ ਨਾਲ ਤੁਹਾਨੂੰ ਨਗ ਪਸੰਦ ਆਇਆ ਤੁਸੀਂ ਬਾਈ ਨਾਲ ਗੱਲ ਖਰੀਦ ਸਕਦੇ ਹੋ ਕਿ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ, ਕੀ ਡਿਟੇਲ ਆ, ਕੀ ਦੁੱਧ ਬਾਅਦ ਆਗਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਨਾਂ ਵੈੜਾਂ ਬਾਰੇ। ਵੈਸੇ ਗੱਲ ਜੀ,
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬੂੰ, ਸਾਰੇ ਜਾਣਦੇ ਹੀ ਆ।
ਨਾਮ ਜੀ ਕਾਕਾ, ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਜਰਸੀ ਵੀ ਦੱਸ ਦੇ ਬਾਈ।
ਜਰਸੀ ਬਾਈ ਮੂੰਹ ਛਿੱਗੀ ਜਵਾਨ ਹੁੰਦੀ ਹੈ, ਦੂਜੇ ਸੂਏ ਆ, ਪਹਿਲੇ ਨੇ ਚੌਦਾਂ ਲੀਟਰ ਦੁੱਧ ਦਿੱਤਾ, ਪਿੰਡੋਂ ਲਈ ਆ, ਗਰੰਟੀ ਵਾਲੀ ਜਰਸੀ, ਕੋਈ ਇਹ 'ਚ ਨੁਕਸ ਨਹੀਂ ਗਾ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਜੀ।
ਠੀਕ ਹੈ ਜੀ।
ਦਿਨ ਕਿੰਨੇ ਲੈ ਜੂ?
ਦਿਨ ਬਾਈ ਦਸ ਤਰੀਕ ਨੂੰ ਸੂੰਦੀ ਹੈ।
ਠੀਕ ਹੈ ਜੀ।
ਥਣ ਦੀ ਜ਼ਿੰਮੇਵਾਰੀ ਪੂਰੀ, ਥਣ 'ਚ ਕੋਈ ਨੁਕਸ ਹੋਵੇ ਆਪਣੇ ਘਰੇ ਬੰਨ ਦੇਵੇ।
ਜਾਣੀ ਕਿ ਅੱਜ ਜਾਣੀ ਕਿ ਚੌਵੀ ਤੇਈ ਹੋ ਗਈ ਅੱਜ, ਪੰਦਰਾਂ ਸੋਲਾਂ ਦਿਨ ਪਏ ਆ ਜੀ।
ਹਾਂਜੀ ਹਾਂਜੀ ਹਾਂ,
ਠੀਕ ਆ, ਤੋਰ ਲਈ ਮਾੜਾ ਜਿਹਾ। ਲਓ ਜੀ ਦੋਸਤੋ, ਬਾਈ ਕਹਿੰਦਾ ਪਿੰਡੋਂ ਲਈ ਆ, ਦੁੱਧ ਚੌਦਾਂ ਕਿਲੋ ਪਹਿਲਾਂ ਨੇ, ਮੂੰਹ ਛਿੱਗੀ ਆ, ਬਾਕੀ ਦੰਦ ਬਾਤ ਪੱਟ ਕੇ ਵੇਖ ਲੈਣੇ ਆਗੇ। ਬਾਕੀ ਜਵਾਨ ਹੋ ਗਈ ਆ ਬਾਈ ਕਹਿੰਦਾ, ਇਹ ਹੁਣੇ ਜਵਾਨ ਹੋਈ ਆ।
ਜਵਾਨ ਜਵਾਨ ਹੋਈ ਹੈ।
ਥੋੜਾ ਥਣ ਹਵਾਨਾ ਵਾ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ, ਥਣਾਂ ਦਾ ਕੋਈ ਅੰਤ ਨਹੀਂਗਾ। ਹਜੇ ਪੰਦਰਾਂ ਦੇ ਬਾਲਟ ਨਾਲ ਦੇਖ ਰਹੇ ਹੋ ਤੁਸੀਂ ਆ, ਥੱਬੇ ਦਾ ਹਵਾਨਾ ਤਿਆਰ ਕਰਕੇ ਇਹਨੇ ਫੇਰ ਸੂਣਾ ਵਾ। ਬਹੁਤ ਸੋਹਣਾ ਮੋਟਾ ਹੱਥੀ ਚੁਆਈ ਵਾਲਾ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਚਾਰ ਹੀ ਥਣ ਆ ਬਾਈ। ਮੂਰਾ ਮੋਟਾ ਮੱਝਾ ਥਣ ਲੱਗਾ। ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵਹਿੜ ਆ, ਨਿੱਕਾ ਕੰਨ ਆ, ਪ੍ਰਿੰਟ ਬਹੁਤ ਚੰਗਾ, ਜਰਸੀ ਰੀਜਨਲ ਆ, ਪੰਜਾਬ ਵਾਲੀ। ਬਾਈ ਕਹਿੰਦਾ ਪਿੰਡੋਂ ਹੀ ਲਈ ਆ ਗਈ।
ਹਾਂ,
ਮਤਲਬ ਬੜਾ ਫਿਰ ਇਹਦਾ।
ਮੁੱਲ ਯਾਰ ਪੰਤਾਲੀ ਹਜ਼ਾਰ ਦੀ, ਹਾਂ ਨਾ ਮੇਰੀ।
ਠੀਕ ਆ, ਠੀਕ ਆ, ਵਿੱਚ ਮਾਨ ਤਾਨ ਕੋਈ ਛੋਟ ਛੱਪਾ।
ਹਾਂ, ਮਾਨ ਤਾਂ ਸੌ ਰੁਪਈਆ ਹੋਊਗਾ, ਦਸ ਸਾਲ ਪਹੂ ਬਦਲਣ ਦੀ ਲੋੜ ਨਹੀਂ ਬੰਦੇ ਨੂੰ।
ਠੀਕ ਆ ਜੀ, ਠੀਕ ਆ ਜੀ,
ਜੇ ਲੈ ਹੀ ਆਪਾਂ ਪੰਜਵੇਂ ਛੇਵੇਂ ਸੂਏ ਦੀ, ਉਹਨੂੰ ਕੀ ਕਰਾਂਗੇ?
ਠੀਕ ਆ ਜੀ। ਲਓ ਦੋਸਤੋ, ਬਾਈ ਦਾ ਪੰਤਾਲੀ ਹਜ਼ਾਰ ਚ ਰੁਪਈਆ ਸਿਰਫ ਸੌ ਛੱਡਣਾ ਵਾ। ਥਣ ਨੇੜੋਂ ਚੈੱਕ ਕਰਾਉਣੇ, ਸੋਹਣੇ ਥਣ ਆ ਗਏ ਮੇਰੀ।
ਥਣਾਂ ਦੀ ਗਰੰਟੀ ਸੂਣ ਤੱਕ ਦੇਊਂਗਾ।
ਠੀਕ ਆ ਜੀ।
ਹਾਂ
ਤੇ ਦੋਸਤੋ ਮੇਰੀ ਜੋ ਮੇਰੇ ਸਾਰਾ ਐਂਗਲ ਤੋਂ ਦਿਖਾਉਣ ਦਾ, ਬਾਕੀ ਤੁਸੀਂ ਕੋਲ ਆ ਕੇ ਜ਼ਰੂਰ ਤਸੱਲੀ ਪਰਖ ਕਰ ਲੈਣੀ ਹੈਗੀ।
ਹਾਂ,
ਬਾਕੀ ਬਾਈ ਕਹਿੰਦਾ ਮੇਰੀ ਥਣਾਂ ਦੀ ਗਾਰੰਟੀ ਆ ਗਈ। ਸੋਹਣੀ ਵਹਿੜ ਆ ਗਈ, ਬੋਦੀ ਵਾਲੀ ਵਹਿੜ, ਨਿੱਕਾ ਕਹਿੰਦਾ ਮੁੱਲ ਸਰ ਪੰਤਾਲੀ ਹਜ਼ਾਰ ਰੁਪਈਆ।
ਗਰੰਟੀ ਦਊ ਸੂਣ ਤੱਕ ਯਾਰ ਥਣਾਂ।
ਦੋ ਨੰਬਰ ਬਾਈ ਵੱਡੀ ਵਹਿੜ ਤੋਂ ਸ਼ੁਰੂ ਕਰ ਲਿਆ ਤੋਂ ਕਾਲੀ ਤੋਂ।
ਹਾਂਜੀ
ਕੀ ਡਿਟੇਲ ਆ ਬਾਈ ਇਹਦੀ ਕਾਲੀ ਦੀ?
ਬਾਈ, ਕਾਲੀ ਦਾ ਕਹਿੰਦੇ ਇਹਦਾ ਚੌਵੀ ਲੀਟਰ ਦੁੱਧ ਉਹ ਜੇ ਘਰੋਂ ਆਈ ਹੈ, ਤੇ ਪਰ ਮੈਂ ਵੀਹ ਲੀਟਰ ਦਾ ਮੈਂ ਵੀ ਖੁਦ ਕਹਿੰਦਾ ਵੀ ਦਸ ਕਿਲੋ ਡੰਗ ਦਾ, ਨੌ ਕਿਲੋ ਡੰਗ ਦਾ, ਅਠਾਰਾਂ ਕਿਲੋ ਦੀ ਗਰੰਟੀ ਲਊਂਗਾ।
ਅੱਛਾ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ। ਦਿਨ ਕਿੰਨੇ ਲੈ ਜੂਗੀ?
ਦਿਨ ਬਾਈ ਇਹਦੇ ਹੈਗੇ ਆ ਮਤਲਬ ਕਿ ਤੇਈ ਤਰੀਕ ਹੋ ਗਈ, ਛੱਬੀ ਸਤਾਈ ਦਿਨ ਪੂਰੇ, ਛੱਬੀ ਨੂੰ ਬੁੜੀਆਂ ਦੀ ਹੈ।
ਅੱਜ ਤੇਈ ਹੋ ਗਈ ਆ, ਬਸ ਇੱਕ ਦੋ ਦਿਨ ਲੈਂਦੀ, ਜਾਣੀ ਕਿ ਇੱਕ ਦੋ ਦਿਨ ਲਊਗੀ ਬਸ।
ਦੋ ਤਿੰਨ ਦਿਨ ਲਊਗੀ ਤੇ ਭਾਲਾ ਕਿਤੇ ਉਧਰ ਹੁੰਦੀ, ਕਿਤੇ ਉਧਰ ਹੁੰਦੀ ਹੈ।
ਠੀਕ ਆ, ਠੀਕ ਆ, ਤੋਰ ਲਈ ਮਾੜੀ ਕੱਢ ਕੇ।
ਹਾਂ,
ਲਓ ਜੀ ਦੋਸਤੋ, ਬਾਈ ਕਹਿੰਦਾ ਮਾਲਕ ਦਾ ਕਹਿੰਦਾ ਦੁੱਧ ਪਤਾ ਚੌਵੀ ਕਿਲੋ ਇਹਨੇ, ਪਰ ਮੈਂ ਵੀ ਕੋਈ ਗਾਰੰਟੀ ਦੇਵਾਂਗਾ।
ਮੈਂ
ਆਹ ਤੁਸੀਂ ਜੀ ਸਾਈਡ ਤੇ ਦੇਖ ਰਹੇ ਹੋ ਮਗਰਲੇ ਪਾਸੇ, ਬਾਈ ਕਹਿੰਦਾ ਇਹ ਭਲਾਂ ਆ ਗਈਆਂ ਇਹਦੀਆਂ। ਥਣ ਬਹੁਤ ਚੰਗਾ ਥੀਚਾ ਜਿਹੜਾ ਮੋਟਾ ਥਾਣਾ ਕਿ ਵੀਰ ਸਾਂਭੀ ਨੀ ਗੀ। ਆਹ ਸਿੰਘ ਨਿੱਕੇ ਨਿੱਕੇ ਫੋਟਾਂ ਜਿਹੀਆਂ ਫੁੱਟੀਆਂ ਵਾਂਗਾ, ਤੁਸੀਂ ਵੇਖ ਸਕਦੇ ਹੋ।
ਬਹੁਤ ਮੋਟੀ ਦਾ।
ਥਣ ਬਹੁਤ ਚੰਗਾ ਲੱਗਿਆ ਹੋਇਆ ਵਾ, ਹੱਥੀ ਚੁਆਈ ਵਾਲਾ ਮੁੱਠੀ ਵਾਲਾ ਥਾਣਾ, ਕੱਦ ਕਾਠ ਬਹੁਤ ਆ, ਵਜਨ ਬਹੁਤ ਹੈਗਾ, ਤੁਸੀਂ ਵੇਖ ਸਕਦੇ ਹੋ ਜੀ। ਚਾਰ ਹੀ ਥਾਣਾ, ਫੋਟ ਛਾਂਗ ਇਹਦੇ ਵੀ ਕੋਈ ਨੀ ਗੀ। ਹੁਣ ਤੁਹਾਨੂੰ ਆਪਾਂ ਨੇੜੇ ਤੋਂ ਵਿਖਾਉਂਦੇ। ਬਾਈ ਕਹਿੰਦਾ ਭਲਾਵਾ ਜਦੋਂ ਪਤਾ ਵੀ ਦੋ ਤਿੰਨ ਦਿਨ ਰਹਿੰਦੇ ਸੂਣ ਦੇ ਵਿੱਚ, ਜਿੱਧਰ ਬਹਿ ਉਧਰ ਹੋ ਜਾਂਦੀ ਹੈਗੀ। ਥਣਾ ਦਾ ਸਾਈਜ਼ ਬਹੁਤ ਚੰਗਾ, ਹੱਥੀ ਚੁਆਈ ਵਾਲਾ ਮੋਟਾ ਮੋਟਾ ਥਾਣਾ ਪੂਰਾ। ਵਹੀਕਲ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ ਗਈ। ਫੇਸ ਕੁਆਲਿਟੀ ਚੈੱਕ ਕਰ ਲਓ, ਫੋਟੋਆਂ ਜਿਹੀਆਂ ਤੁਹਾਨੂੰ ਦਿਖਾ ਦਿੰਦੇ ਆਗੇ। ਮੁੱਲ ਬਰਾੜਾ ਫਿਰ ਇਹਦਾ, ਮੁੱਲ ਇਹਦਾ
ਹਾਂਜੀ, ਮੁੱਲ ਦਾ ਪੰਤਾਲੀ ਹਜ਼ਾਰ ਦੀ ਆ ਬਾਈ।
ਇਹ ਵੀ ਪੰਤਾਲੀ ਹਜ਼ਾਰ ਦੀ ਹੋਈ ਆ, ਆਫਰ ਹੀ ਲਾਈ ਅੱਜ।
ਹਾਂਜੀ ਹਾਂਜੀ, ਉਹ ਫਰੀ
ਠੀਕ ਹੈ ਜੀ। ਲਓ ਦੋਸਤੋ, ਕ੍ਰੋਸ ਆ, ਗਰਮੀ ਨੇ ਕਰਮਾਂ ਨੇ ਭੋਰਾ ਨਹੀਂ ਮਨਾਉਣੀ ਗੀ।
ਕ੍ਰੋਸ ਆ, ਕ੍ਰੋਸ ਬਿਲਕੁਲ ਮੱਝ ਵਰਗਾ ਦੁੱਧ।
ਹਾਂ ਜਿਹਦੇ ਹਾਂ ਦੁੱਧ ਉਹ ਚਿੱਟਾ ਮੱਝਾਂ ਵਰਗਾ, ਜਿਹਦੇ ਪਸੰਦ ਆ ਜਾਵੇ ਤੁਸੀਂ ਬਾਈ ਨਾਲ ਗੱਲ ਕਰ ਲੈਣੀ ਹੈਗੀ।
ਐਂ ਬੜੇ ਥੱਲੇ ਜ਼ਰੂਰ ਨਹੀਂ ਜਾਣਾ।
ਮੁੱਲ ਇਹਦਾ ਵੀ ਪੰਤਾਲੀ ਹਜ਼ਾਰ ਰੁਪਈਆ ਵਾ, ਦਿਨ ਦੇ ਦੋ ਤਿੰਨ ਦਿਨ ਲੈਂਦੀ ਹੈਗੀ। ਬਾਕੀ ਪਸ਼ੂ ਤੋਂ ਉੱਪਰ ਆ ਕੇ ਜਾਣ ਪਹਿਲਾਂ ਸੂ ਪਵੇ ਤੈਨੂੰ ਦੋ ਤਿੰਨ ਦਿਨ ਆਰਾਮ ਨਾਲ ਲੈ ਜੂਗੀ ਇਹ।
ਹਾਂ,
ਲੈ ਚੱਲ ਬਾਈ,
ਆਇਆ ਮਗਰ ਮੈਨੂੰ ਪੰਤਾਲੀ ਦੀਆਂ ਜਿੰਨੀਆਂ ਮਰਜ਼ੀ ਭੇਜ ਦੇਣਾ।
ਕੱਦ ਕਾ ਠੀਕ ਆ, ਵਜਨ ਠੀਕ ਆ। ਠੀਕ ਆ ਜੀ, ਫੇਸ ਕੁਆਲਿਟੀ ਚੰਗੀ ਆ।
ਅੱਜ ਮੰਡੀ ਮੰਡੀ ਮੈਂ ਧਰੇ ਲੈਣ ਕੇ ਜਗਰਾਵੇਂ ਤੇਈ ਤਰੀਕ ਤੇ ਅੱਗ ਲੱਗੀ ਪਈ ਆ ਬਾਈ, ਦੋ ਦੋ ਲੱਖ ਦੀਆਂ ਮੱਝਾਂ ਵਿਕੀਆਂ, ਅੱਸੀ ਨੱਬੇ ਹਜ਼ਾਰ ਦੀ ਗਾਂ ਆਮ ਫੁੱਟ ਹਿਸਾਬ ਜਿਹਦੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ।
ਇਹ ਲੋਕ ਤਾਂ ਆਉਂਦੇ ਮੁੜ ਕੇ। ਹਾਂ,
ਲਓ ਦੋਸਤੋ, ਬਾਈ ਵੀ ਮੰਡੀ ਗਿਆ, ਆਪਾਂ ਤਾਂ ਜਾਂਦੇ ਨੂੰ ਪਤਾ ਮੰਡੀ, ਮੈਂ ਤਾਂ ਜਾਂਦਾ ਨਹੀਂਗਾ।
ਮੈਂ ਧਰੇ ਲੈ ਕੇ ਗਿਆ ਸੀ ਧਰੇ।
ਬਾਈ ਧਲਿਆਰੇ ਲੈ ਕੇ ਆਇਆ ਮੰਡੀ ਤੋਂ। ਸੋਹਣਾ ਖਾਣ ਹਵਾਨਾ ਵਾ, ਜਮਾ ਜਾਇਜ਼ ਮੁੱਲ ਆ ਪੰਤਾਲੀ ਹਜ਼ਾਰ ਰੁਪਈਆ, ਜਿਵੇਂ ਥਾਣ ਹਵਾਨਾ ਵਾ। ਵੀਹ ਕਿਲੋ ਤੈਨੂੰ ਕਹਿੰਦਾ ਵੀ ਕੁਛ ਨਹੀਂਗਾ, ਬਾਕੀ ਤੁਹਾਡੀ ਸੇਵਾ ਸੰਭਾਲ ਗੌਰ ਤੇ ਹੈਗਾ। ਤਸੱਲੀ ਪਰਖ ਤੁਸੀਂ ਐ ਕਿ ਮੇਰਾ ਸਿਰਫ ਤੁਹਾਨੂੰ ਕਾ ਪਸ਼ੂ ਦਿਖਾਉਣ ਦਾ ਵਾ ਵੀ ਇੱਥੇ ਆ ਪਸ਼ੂ ਖੜਾ, ਤਸੱਲੀ ਪਰਖ ਤੁਸੀਂ ਆਪਦੀ ਆਪ ਆਏ ਕਰ, ਤੁਸੀਂ ਪੈਸੇ ਲਾਉਣੇ ਆਗੇ, ਤਸੱਲੀ ਪਰਖਾ ਤੁਹਾਡਾ ਫਰਜ਼ ਬਣਦਾ ਵਾ।
ਫਰਜ਼ ਬਣਦਾ।
ਤਿੰਨ ਨੰਬਰ 'ਤੇ ਦੱਸ ਦੇ ਬਾਈ।
ਦਸ ਕਿਲੋ ਦੁੱਧ ਆ ਬਾਈ, ਮਹੀਨਾ ਹੋ ਗਿਆ ਸੂਈ ਨੂੰ, ਉਹ ਡਾਕਟਰ ਚੈੱਕ ਪਾਸ ਹੱਥ ਪਵਾ ਲੈਣਾ।
ਠੀਕ ਆ ਬਾਈ, ਠੀਕ ਆ ਬਾਈ। ਇਹ ਚੋਲੀ ਮੇਰੇ ਆਉਣ ਤੋਂ ਪਹਿਲਾਂ ਮੈਂ ਲੇਟ ਹੋ ਗਿਆ ਨਾ।
ਹਾਂਜੀ, ਚੋਈ ਆ ਬਾਈ। ਹਾਂ, ਛੇ ਕਿਲੋ ਡੰਗ ਦਾ ਹੈ, ਬਾਰਾਂ ਦਸ ਕਹਿ ਕੇ ਦੇਣੀ ਹੈ।
ਠੀਕ ਆ ਬਾਈ, ਕੱਢ ਲਈ ਬਾਹਰ ਨੂੰ।
ਹਾਂਜੀ,
ਲਓ ਦੋਸਤੋ, ਇਹ ਵੀ ਕ੍ਰੋਸ ਆ ਗਈ ਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ। ਜਿਹੜੇ ਲੋਕ ਜਦੋਂ ਚਿੱਟਾ ਮੱਝਾਂ ਵਰਗਾ ਇਹਦਾ ਬਈ, ਤਾਂ ਦਸ ਕਿਲੋ ਬਾਈ ਕਹਿੰਦਾ ਕੰਡੇ ਵਾਲਾ, ਮਹੀਨੇ ਸੂਈ ਆ, ਭਲਾ ਹੱਥ ਪਾ ਕੇ ਚੈੱਕ ਕਰਾ ਲਵੇ, ਦੁੱਧ ਵੱਧ ਹੋਊਗਾ ਬਾਈ ਕਹਿੰਦਾ।
ਦੁੱਧ ਵੱਧ ਹੈ।
ਪਰ ਮੇਰੇ ਆਉਣ ਤੋਂ ਪਹਿਲਾਂ ਬਾਈ ਨੇ ਚੋਲੀ, ਮੈਂ ਹੋ ਗਿਆ ਥੋੜ੍ਹਾ ਜਿਹਾ ਲੇਟ, ਮੈਂ ਥੋੜ੍ਹਾ ਬਾਹਰ ਗਿਆ ਹੋਇਆ ਸੀ ਕਿਤੇ। ਹੱਥੀ ਚੁਆਈ ਜਿਹੜਾ ਬਹੁਤ ਸੋਹਣਾ ਥਾਣਾ, ਚਾਰ ਹੀ ਥਾਣੇ ਇਹਦੇ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਜੇ ਇਹ ਭਰੀ ਹੁੰਦੀ ਵਹਿੜ ਤਾਂ ਇਹ ਹਵਾਨਾ ਕੁਛ ਹੋਰ ਦਿਖਾਈ ਨਹੀਂ, ਪਰ ਹੁਣ ਇਹ ਚੋਈ ਹੋਈ ਹੈਗੀ। ਇਹ ਮੇਰੇ ਆਉਣ ਸਿਰਫ ਦਸ ਪੰਦਰਾਂ ਮਿੰਟ ਹੀ ਪਹਿਲਾਂ ਚੋਈ ਹੈਗੀ। ਆਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਸੋਹਣੀ ਵਹਿੜ ਆ ਗਈ, ਦੁੱਧ ਵੀ ਚਿੱਟਾ ਮੱਝਾਂ ਵਰਗਾ, ਚਾਰ ਹੀ ਥਾਣੇ ਦੇ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ। ਹੱਥੀ ਚੋਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਾਣਾ। ਮੁੱਲ ਬਾਈ ਇਹਦਾ
ਮੁੱਲ ਬਾਈ ਪੈਂਤੀ ਹਜ਼ਾਰ ਦੀ ਹੈ, ਮਾਨਤਨ ਹੋਊਗਾ।
ਵਿੱਚ ਮਾਨਤਾਨ ਕੋਈ। ਲਓ ਲੈ ਚੱਲ। ਲਓ ਦੋਸਤੋ, ਪੈਂਤੀ ਹਜ਼ਾਰ ਰੁਪਈਆ ਇਹਦਾ ਮੁੱਲ ਆ, ਵਿੱਚੋਂ ਕੋਈ ਮਾਨਤਾਨ ਹੋ ਜਾਊਗਾ। ਬਾਈ ਕਹਿੰਦਾ ਮਹੀਨੇ ਸੂਈ, ਹੱਥ ਪਾ ਚੈੱਕ ਚੈੱਕ ਪਾ ਜੇ ਕਰਾਉਣੀ ਤੁਹਾਡੀ ਮਰਜ਼ੀ ਆ, ਬਾਕੀ ਜੀ ਤਸੱਲੀ ਪਰਖ ਆ, ਤੁਸੀਂ ਆਦੀ ਤਸੱਲੀ ਕਰਕੇ ਲੈਣੀ ਹੈਗੀ। ਅੱਜ ਦੇ ਉਹਦੇ ਕਾਕੇ ਬਾ ਤਿੰਨ ਤਿੰਨ ਰੁਪਏ ਤੁਹਾਨੂੰ ਲੈਤੀ ਹੈ, ਜਿਹੜਾ ਨਾ ਤੁਹਾਨੂੰ ਪਸੰਦ ਹੈ ਬਾਈ ਨਾਲ ਗੱਲਬਾਤ ਖਰੀਦ ਸਕਦੇ ਹੋ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।